ਹਰਮਨ ਕਲਾਥ ਹਾਊਸ ਜੀ।
ਇਹ ਕਿਹੜਾ ਪਿੰਡ ਆ?
ਸਭਰਾ ਪਿੰਡ ਜੀ।
ਕਿਹੜੇ ਰੋਡ ਤੇ ਜਿਹੜੀ ਹੈ ਇਹ ਦੁਕਾਨ ਕੱਪੜੇ ਦੀ?
ਇਹ ਕਿਰਤੋਵਾਲ ਰੋਡ ਹੈ ਜੀ, SBI bank ਦੇ ਬਿਲਕੁਲ ਸਾਹਮਣੇ ਚੌਂਕ ਦੇ ਵਿੱਚ ਹੀ। ਹਾਂਜੀ।
ਕਿਹੜੀ ਕਿਹੜੀ ਵੈਰਾਈਟੀ ਦੇ ਜਿਹੜੇ ਕੱਪੜੇ ਮਿਲਦੇ ਇੱਥੇ?
ਆਪਣੇ ਕੋਲ ਪੈਂਟ ਸ਼ਰਟ, ਗਰੰਟਡ ਫੁੱਲ ਵੈਲ, ਪੱਕੇ ਰੰਗ ਦੀਆਂ ਪੱਗਾਂ ਜਿਹਨੂੰ ਕਹਿ ਦਿੰਦੇ ਆ। ਵਧੀਆ ਵਿਮਲ ਦੀਆਂ, ਰੈਮੰਡ ਦੀ ਪੱਗ ਵਧੀਆ ਰੂਬੀਏ ਦੇ ਵਿੱਚ, ਪਿਓਰ ਰੂਬੀਆ। ਹਾਂਜੀ, ਗਰੰਟਡ ਪੱਗ ਹੋਊਗੀ ਵਧੀਆ ਪੱਕੇ ਰੰਗ ਦੇ ਵਿੱਚ। ਹੋਰ ਨਾਲ ਲੇਡੀ ਸੂਟ, ਫੈਂਸੀ ਵੈਰਾਈਟੀ, ਗਰਮੀਆਂ ਵਾਲੇ ਸੂਟਾਂ ਦੀ ਸੇਲ ਵੀ ਲਾਈ ਦੀ ਹੈ ਜੀ।
ਜਿਹੜੀ ਲੇਡੀ ਸੂਟ ਆ, ਇਹ ਕਿੰਨੇ ਤੋਂ ਲੈ ਕੇ ਜਿਹੜੇ ਗਰਮੀ ਤੱਕ ਕਿੰਨੇ ਤੱਕ?
ਇਹ 130 ਰੁਪਏ ਤੋਂ ਲੈ ਕੇ ਸੂਟ ਆਪਣੇ ਕੋਲ ਕਾਫੀ 2,500-3,000 ਰੁਪਏ ਤੱਕ ਸੂਟ ਹੈਗਾ ਜੀ।
ਠੀਕ ਹੈ ਜੀ।
ਹਾਂਜੀ।
ਜਿਸ ਤਰ੍ਹਾਂ ਕਿ ਵਿਆਹ ਸ਼ਾਦੀ ਦੇ?
ਹਾਂ, ਬਿਲਕੁਲ, ਵਿਆਹ ਦੇ ਵਿੱਚ ਮੈਰਿਡ ਸੂਟ, ਵੈਡਿੰਗ ਸੂਟ ਜਿਹਨੂੰ ਕਹਿ ਦਿੰਦੇ ਆਪਾਂ, ਵਧੀਆ, ਹਾਂ, ਸਸਤੇ ਰੇਟਾਂ ਦੇ ਵਿੱਚ ਜ਼ਰੂਰ ਦਰਸ਼ਨ ਦੇਣ ਤੋ ਠੀਕ ਹੈ ਜੀ। ਸਸਤੀ ਵੈਰਾਈਟੀ, ਬਿਲਕੁਲ ਵਧੀਆ, ਲੇਟੈਸਟ, ਹਾਂ।
ਤਾਂ ਕੀ ਅਪੀਲ ਕਰੋਗੇ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਇਹੋ ਹੀ ਕਿ ਇੱਥੇ ਦਰਸ਼ਨ ਦਿਓ, ਵਧੀਆ ਤੋਂ ਵਧੀਆ ਵੈਰਾਈਟੀ ਤੁਹਾਨੂੰ ਦੇਵਾਂਗੇ। ਪੱਕੇ ਰੰਗ ਦੀਆਂ ਪੱਗਾਂ, ਸੂਟ, ਲੇਡੀਜ਼, ਸਭ ਕੁਝ ਵਧੀਆ ਸਹੀ ਰੇਟ ਤੇ, ਬਿਲਕੁਲ ਜੈਨੂਅਨ ਰੇਟ ਤੇ ਤਾਂ।
ਬਾਜ਼ਾਰਾਂ ਨਾਲੋਂ?
ਬਾਜ਼ਾਰ ਨਾਲੋਂ ਬਿਲਕੁਲ ਸਸਤੇ ਰੇਟ ਤੇ। ਹਾਂਜੀ, ਪਿਓਰ ਕੈਮਰਿਕ ਦੇ ਸੂਟ, ਸੂਟ ਦੁਪੱਟਾ, ਪਿਓਰ ਦੁਪੱਟਾ, ਬਾਜ਼ਾਰ ਨਾਲੋਂ ਕਾਫੀ ਘੱਟ ਰੇਟਾਂ ਤੇ ਮਿਲੂਗਾ।
ਵੇਖਿਆ ਜਾਵੇ ਤਾਂ ਕੋਈ ਗਿਫਟ ਵੀ ਕੋਈ ਸੂਟ ਦੇ ਨਾਲ ਕੋਈ?
ਹਾਲੇ ਨਹੀਂ, ਫਿਲਹਾਲ ਚਲੋ ਹਾਲੇ ਨਹੀਂ ਸ਼ੁਰੂ ਕੀਤਾ। ਹੌਲੀ ਹੌਲੀ ਉਹ ਵੀ ਆਪਾਂ ਆਪਸ਼ਨ ਲੈ ਕੇ ਆਵਾਂਗੇ। ਹਾਂਜੀ।
ਤਾਂ ਅਖੀਰ ਤੇ ਇਹ ਜੇਕਰ ਕਿਸੇ ਨੇ ਸੰਪਰਕ ਕਰਨਾ ਹੋਵੇ ਤੁਹਾਡੇ ਦਾ, ਕੋਈ ਫੋਨ ਨੰਬਰ?
ਹਾਂਜੀ, ਹਰਮਨ ਕਲਾਥ ਹਾਊਸ, ਸਭਰਾ। ਮੋਬਾਈਲ ਨੰਬਰ ਹੈਗਾ ਜੀ 62839 20110।
ਇੱਕ ਵਾਰ ਦੁਬਾਰਾ ਰਿਪੀਟ ਕਰ ਦਿਓ।
62839 20110। ਸੰਡੇ ਵੀ ਦੁਕਾਨ ਓਪਨ ਰਹਿੰਦੀ ਹੈ ਜੀ। ਹਾਂਜੀ, ਛੁੱਟੀ ਕੋਈ ਨਹੀਂ ਹੁੰਦੀ ਜੀ।
ਸਭਰਾ ਰਮਨ ਕੁਮਾਰ ਨੇ ਆਪਣਾ ਕੱਪੜੇ ਦੀ ਦੁਕਾਨ ਖੋਲ੍ਹੀ ਆ ਕਿਰਤੋਵਾਲ ਰੋਡ ਤੇ, SBI bank ਦੇ ਲਾਗੇ। ਬਹੁਤ ਕੱਪੜਾ ਸਸਤਾ ਤੇ ਵਧੀਆ। ਸਰਦਾਰ ਜੀ, ਆਓ, ਲਓ ਤੇ ਖਰੀਦੋ, ਸ਼ਹਿਰ ਜਾਣ ਦੀ ਲੋੜ ਨਹੀਂ ਗੀ, ਇੱਥੋਂ ਹੀ ਆਪਾਂ ਨੂੰ ਮਿਲ ਜੂਗਾ ਕੱਪੜਾ ਵਧੀਆ ਤੋਂ ਵਧੀਆ ਜੀ।
ਤੇ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਸਭਰਾ ਤੋਂ ਆਏ ਹਾਂ ਜੀ, ਬਾਈਕਾਂ ਤੋਂ, ਜੋਤੀਸ਼ੋਂ। ਹਾਂ, ਪਹਿਲਾਂ ਵੀ ਇਹਨਾਂ ਕੋਲ ਜਾਂਦੇ ਰਹੇ ਆ ਪੱਟੀ ਵੀ, ਤੇ ਹੁਣ ਇਹਨਾਂ ਨੇ ਇੱਥੇ ਖੋਲ੍ਹ ਲਿਆ। ਬਹੁਤ ਵਧੀਆ ਸੱਜਣਾ, ਮਲਾਪੜੇ ਸੱਜਣਾ, ਜਿਹੜਾ ਮਰਜ਼ੀ ਕੱਪੜਾ ਲਓ, ਸੂਟਾਂ ਦਾ, ਕੋਟਾਂ ਦਾ, ਹੋਰ ਜਿਹੜਾ ਵੀ ਚਾਹੀਦਾ ਹੋਵੇ।
ਤੇ ਬਾਜ਼ਾਰ ਨਾਲੋਂ ਸਸਤੇ ਰੇਟ?
ਬਾਜ਼ਾਰ ਨਾਲੋਂ ਸਸਤੇ ਆ ਜੀ, ਵਧੀਆ ਵਧੀਆ।
ਤਾਂ ਕੀ ਅਪੀਲ ਕਰੋਗੇ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਅਪੀਲ ਇਹੋ ਹੀ ਆ ਵੀ ਸ਼ਹਿਰ ਜਾਣ ਦੀ ਲੋੜ ਨਹੀਂ, ਇੱਥੋਂ ਖਰੀਦੋ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਦਲਜਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਚ ਆ ਦੁਕਾਨ?
ਪਿੰਡ ਪਿੰਡ ਸਭਰਾ ਜੀ।
ਹਾਂਜੀ।
ਇਹ ਹਰਮਨ ਕਲਾਥ ਹਾਊਸ ਖੁੱਲਿਆ ਜੀ ਨਵਾਂ ਹੀ, ਪੱਟੀ ਤੋਂ ਆਉਂਦੇ ਵੀਰ। ਬਹੁਤ ਹੀ ਵਧੀਆ ਕੰਮ ਕਾਜ ਹੈ। ਕੱਪੜੇ ਲੱਤੇ ਜਿਸ ਤਰ੍ਹਾਂ ਪਜਾਮਾ, ਕੁੜਤਾ, ਪੱਗਾਂ ਵਗੈਰਾ, ਪੈਂਟ ਕਮੀਜ਼, ਹਰ ਤਰ੍ਹਾਂ ਦੀ ਵੈਰਾਈਟੀ ਬਹੁਤ ਸਸਤੀ ਤੇ ਬਹੁਤ ਹੀ ਵਧੀਆ ਤਰੀਕੇ ਦੀ ਹੈ ਜੀ।
ਕਿਹੜੀ ਕਿਹੜੀ ਜਗ੍ਹਾ ਤੇ ਦੁਕਾਨ ਹੈ?
ਇਹ ਸਭਰਾ SBI bank ਦੇ ਬਿਲਕੁਲ ਸਾਹਮਣੇ ਹੈ ਜੀ।
SBI ਦੇ ਵਿੱਚ।
ਤਾਂ ਕਿਰਤੋਵਾਲ ਰੋਡ ਦੇ ਨਾਲ ਹੀ।
ਕੱਪੜਾ ਕੀ ਬਾਜ਼ਾਰ ਨਾਲੋਂ ਸਸਤਾ ਮਿਲਦਾ ਹੈ?
ਸਸਤਾ ਤੇ ਬਹੁਤ ਹੀ ਵਧੀਆ ਜੀ, ਹੰਡਣ ਸਾਰੇ ਗਰੰਟੀ ਸ਼ੁਦਾ ਹੁੰਦਾ ਹੈ ਸਾਰਾ।
ਤਾਂ।
ਪਿੰਡ ਵਾਸੀਆਂ ਨੂੰ ਇਹੋ ਅਪੀਲ, ਹੁੰਮ ਹੁਮਾ ਕੇ ਦਰਸ਼ਨ ਦਿਓ, ਆਪਦੀ ਵੇਖ ਕੇ ਕੱਪੜੇ ਤੇ ਚੋਣ ਕਰਨਗੇ, ਚੰਗੇ ਲੱਗਣ ਤੇ ਲੈ ਲੈਣ।